ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਗੋਭੀ ਤੇ ਮਟਰ ਦੀ ਸਬਜ਼ੀ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਘੱਟ ਟਾਈਮ 'ਚ ਤੇ ਬੜੇ ਵਧੀਆ ਤਰੀਕੇ ਬਣਾਵਾਂਗੇ। ਆਹ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੀ ਗੋਭੀ ਧੋ ਕੇ, ਕੱਟ ਕੇ ਬਹੁਤ ਵਧੀਆ ਤਰੀਕੇ ਦੇਖੋ ਰੱਖ ਲਿੱਤੀ ਹੈ। ਬਹੁਤ ਸਾਫ਼ ਸੁਥਰੀ ਕਰਕੇ ਚੰਗੀ ਤਰ੍ਹਾਂ ਧੋਤਾ ਇਹਨੂੰ, ਚੰਗੀ ਤਰ੍ਹਾਂ ਧੋ ਧਾ ਕੇ ਰੱਖ ਲਿੱਤਾ ਹੈ। ਉਸ ਤੋਂ ਬਾਅਦ ਆ ਵੇਖੋ, ਸਾਡੇ ਮਟਰ ਜਿਹੜੇ ਸੀ ਛਿੱਲ ਕੇ ਵੇਖੋ ਸਾਫ਼ ਸੁਥਰੇ ਕਰਕੇ ਰੱਖ ਲਿੱਤੇ ਨੇ। ਇਹ ਰਹੇ ਸਾਡੇ ਪਿਆਜ਼ ਜਿਹੜੇ ਸੀ ਲੰਬੇ ਲੰਬੇ ਕੱਟੇ ਨੇ, ਤੇ ਇਹ ਸਾਡਾ ਅਦਰਕ ਤੇ ਇਹ ਹਰੀਆਂ ਮਿਰਚਾਂ। ਇਹ ਅਸੀਂ ਸਾਰੀਆਂ ਚੀਜ਼ਾਂ ਦਾ ਤੜਕਾ ਲਗਾਵਾਂਗੇ ਤੇ ਗੋਭੀ ਬਣਾਵਾਂਗੇ ਤੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਬਣਦੀ ਹੈ। ਬਹੁਤ ਵਧੀਆ ਬਣਦੀ ਹੈ, ਬਹੁਤ ਮਜ਼ਾ ਆਉਂਦਾ ਹੈ, ਬਹੁਤ ਸਵਾਦ ਲੱਗਦੀ ਹੈ। ਰੋਟੀ ਨਾਲ ਖਾਓ ਚਾਹੇ ਪਰਾਂਠੀਆਂ ਨਾਲ ਖਾਓ, ਬਹੁਤ ਚੰਗਾ ਲੱਗਦਾ। ਆਓ ਅਸੀਂ ਹੁਣ ਬਣਾਈਏ ਗੋਭੀ ਮਟਰ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਕੇ ਅਸੀਂ ਆਪਣੀ ਕੜਾਈ ਰੱਖ ਲਵਾਂਗੇ। ਆ ਦੇਖੋ ਜੀ, ਅਸੀਂ ਆਪਣੀ ਕੜਾਈ ਰੱਖ ਲਿੱਤੀ। ਹੁਣ ਕੜਾਈ ਵਿੱਚ ਪਾਣੀ ਹੈ, ਜੇ ਪਾਣੀ ਸੁੱਕ ਜਾਵੇ ਤੇ ਫਿਰ ਅਸੀਂ ਤੜਕਾ ਲਗਾਉਂਦੇ ਆ, ਵਿੱਚ ਤੇਲ ਪਾਉਂਦੇ ਆ। ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਈ ਸਾਫ਼ ਕਰ ਲਾਂਗੇ ਬਹੁਤ ਚੰਗੇ ਤਰੀਕੇ, ਤਾਂ ਜੋ ਵਿੱਚ ਪਾਣੀ ਨਾ ਰਵੇ। ਹੁਣ ਅਸੀਂ ਇਹਦੇ ਵਿੱਚ ਤੇਲ ਪਾ ਦੇਵਾਂਗੇ ਜਿਹਦੇ ਨਾਲ ਅਸੀਂ ਤੜਕਾ ਲਗਾਉਣਾ। ਕੜਾਈ ਸਾਡੀ ਸੁੱਕ ਚੁੱਕੀ ਹੈ। ਇਹ ਦੇਖੋ, ਅਸੀਂ ਤੇਲ ਪਾ ਦਿੱਤਾ, ਜਿੰਨਾ ਲੋੜ ਅਨੁਸਾਰ ਸਾਨੂੰ ਚਾਹੀਦਾ ਸੀ ਉਸੇ ਹਿਸਾਬ ਨਾਲ ਤੇਲ ਪਾ ਦਿੱਤਾ ਤੇ ਆਪਣਾ ਤੜਕਾ ਲਗਾਵਾਂਗੇ। ਜਦ ਤੱਕ ਗਰਮ ਨਹੀਂ ਹੁੰਦਾ ਉਦੋਂ ਤੱਕ ਅਸੀਂ ਆਪਣੇ ਵਿੱਚ ਕੋਈ ਮਟੀਰੀਅਲ ਮਸਾਲਾ ਨਹੀਂ ਪਾਣਾ, ਪਿਆਜ਼ ਵਗੈਰਾ ਨਹੀਂ ਪਾਣੇ। ਗਰਮ ਹੋ ਜਾਏਗਾ ਫੇਰ ਪਾਵਾਂਗੇ। ਹੁਣ ਅਸੀਂ ਆਪਣਾ ਤੇਲ ਗਰਮ ਕਰ ਲਈਏ। ਸਭ ਤੋਂ ਪਹਿਲਾਂ ਅਸੀਂ ਆਪਣਾ ਤੇਲ ਸਾਡਾ ਸੜ ਚੁੱਕਾ ਹੈ, ਵੇਖੋ ਹਰਿਆ ਹੋ ਚੁੱਕਾ, ਧੂੰਆਂ ਮਾਰ ਰਿਹਾ। ਸਭ ਤੋਂ ਪਹਿਲਾਂ ਅਸੀਂ ਅਦਰਕ ਪਾ ਦਾਂਗੇ। ਬਹੁਤ ਵਧੀਆ ਤਰੀਕੇ ਬਣਾਵਾਂਗੇ ਤੇ ਬਹੁਤ ਹੀ ਸਵਾਦ ਬਣਾ ਦਾਂਗੇ। ਅਦਰਕ ਸਾਡਾ ਲਾਲ ਹੋ ਗਿਆ ਹੈ। ਹੁਣ ਅਸੀਂ ਆਪਣੇ ਪਿਆਜ਼ ਪਾ ਦਾਂਗੇ। ਪਿਆਜ਼ਾਂ ਦੇ ਨਾਲ ਹੀ ਅਸੀਂ ਆਪਣੀਆਂ ਹਰੀਆਂ ਮਿਰਚਾਂ ਪਾ ਦੇਣੀਆਂ। ਆ ਦੇਖੋ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡੇ ਪਿਆਜ਼ ਲਾਲ ਹੋ ਸਕਣ। ਹੁਣ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਸਾਡੇ ਪਿਆਜ਼ ਕੱਚੇ ਨਾ ਰਹਿਣ। ਪਿਆਜ਼ ਸਾਡੇ ਵੇਖੋ ਭੁੱਜ ਚੁੱਕੇ ਨੇ। ਬਹੁਤੇ ਅਸੀਂ ਲਾਲ ਨਹੀਂ ਕਰਨੇ, ਹਿਸਾਬ ਦੇ ਲਾਲ ਕਰਾਂਗੇ ਤਾਂ ਜੋ ਮਤਲਬ ਗੋਭੀ ਦੇ ਨਾਲ ਵੀ ਭੁੱਜ ਸਕਣ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਲੋੜ ਅਨੁਸਾਰ ਨਮਕ। ਆ ਦੇਖੋ, ਜਿੰਨਾ ਕੁ ਸਾਨੂੰ ਚਾਹੀਦਾ ਅਸੀਂ ਉਸੇ ਹਿਸਾਬ ਦੇ ਨਾਲ ਨਮਕ ਪਾ ਲਿੱਤਾ ਹੈ। ਹਲਦੀ ਪਾਊਡਰ, ਗਰਮ ਮਸਾਲਾ ਤੇ ਥੋੜਾ ਜਿਹਾ ਅਸੀਂ ਧਨੀਆ ਪਾਊਡਰ ਪਾਵਾਂਗੇ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਮਸਾਲੇ ਨੂੰ। ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੇ ਮਟਰ ਪਾਵਾਂਗੇ। ਆਹ ਦੇਖੋ, ਅਸੀਂ ਮਟਰ ਪਾ ਲਿੱਤੇ। ਇਹਨਾਂ ਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਹੁਣ ਅਸੀਂ ਪਾ ਦੇਵਾਂਗੇ ਆਪਣੀ ਗੋਭੀ। ਗੋਭੀ ਦੇ ਥੋੜੇ ਵੱਡੇ ਵੱਡੇ ਫੁੱਲ ਕੱਟਣੇ ਨੇ ਤਾਂ ਜੋ ਇਹ ਘੁਲ ਨਾ ਸਕਣ। ਅੱਜ ਕੱਲ ਗੋਭੀ ਘੁਲ ਜਾਂਦੀ ਹੈ, ਫਿਰ ਸਵਾਦ ਨਹੀਂ ਲੱਗਦੀ। ਇਹ ਦੇਖੋ, ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਿੱਤਾ। ਬਹੁਤ ਵਧੀਆ ਲੱਗਦੀ ਹੈ, ਬਹੁਤ ਮਜ਼ਾ ਆਉਂਦਾ ਰੋਟੀ ਖਾਣ ਦਾ। ਇਹਨੂੰ ਬਣਾਇਓ ਤੇ ਰੋਟੀ ਨਾਲ ਖਾਇਓ। ਹੁਣ ਅਸੀਂ ਆਪਣਾ ਢੱਕਣ ਬੰਦ ਕਰਕੇ ਰੱਖ ਦੇਵਾਂਗੇ ਤਾਂ ਜੋ ਸਾਡੀ ਸਟੀਮ ਨਾਲ ਬਣ ਸਕੇ। ਇੱਕ ਵਾਰ ਅਸੀਂ ਹਿਲਾ ਲਾਂਗੇ ਇਹਨੂੰ ਤਾਂ ਜੋ ਸਾਡੀ ਗੋਭੀ ਉੱਪਰ ਥੱਲੇ ਹੋ ਜਾਵੇ ਤੇ ਕੱਚੀ ਨਾ ਰਵੇ, ਬਹੁਤ ਵਧੀਆ ਬਣੇ, ਮਟਰ ਵੀ ਗਲ ਜਾਣ। ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹਿਲਾ ਕੇ ਫਿਰ ਅਸੀਂ ਆਪਣਾ ਇਹਦੇ 'ਚ ਧਨੀਆ ਨਾਲ ਐਡ ਕਰ ਦੇਵਾਂਗੇ ਜਿਹੜਾ ਅਸੀਂ ਕੱਟ ਕੇ ਰੱਖਿਆ। ਦੇਖੋ, ਇਹਨੂੰ ਵਿੱਚ ਪਾ ਦਾਂਗੇ, ਇਹ ਵੀ ਨਾਲ ਹੀ ਬਣ ਜਾਏਗਾ। ਬਹੁਤ ਵਧੀਆ ਗੋਭੀ ਲੱਗਦੀ ਹੈ, ਬਹੁਤ ਸਵਾਦ ਲੱਗਦੀ, ਬਹੁਤ ਮਜ਼ਾ ਆਉਂਦਾ ਖਾਣ ਦਾ। ਤੁਸੀਂ ਵੀ ਇਸੇ ਤਰੀਕੇ ਬਣਾਉਣੀ ਹੈ। ਇਹ ਦੇਖੋ, ਇਹਨੂੰ ਹਿਲਾ ਲਾਂਗੇ ਅਸੀਂ, ਸਾਡਾ ਧਨੀਆ ਸਾਰੀ ਗੋਭੀ 'ਚ ਮਿਕਸ ਹੋ ਜਾਏ। ਹੁਣ ਅਸੀਂ ਆਪਣਾ ਢੱਕਣ ਬੰਦ ਕਰਕੇ ਫੇਰ ਰੱਖ ਦੇਵਾਂਗੇ। ਥੋੜੀ ਜਿਹੀ ਗੈਸ ਅਸੀਂ ਤੇਜ਼ ਕਰ ਲਾਂਗੇ। ਆ ਦੇਖੋ ਜੀ, ਗੋਭੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਵੇਖੋ ਕਿੰਨੀ ਵਧੀਆ ਬਣੀ ਹੈ, ਬਹੁਤ ਵਧੀਆ ਤਰੀਕੇ ਬਣੀ ਹੈ, ਇੰਨੀ ਵਧੀਆ ਬਣੀ, ਦੇਖੋ ਬਹੁਤ ਵਧੀਆ ਬਣੀ ਹੈ ਗੋਭੀ। ਤੁਸੀਂ ਵੀ ਇਸੇ ਤਰੀਕੇ ਬਣਾਣੀ। ਵੇਖੋ, ਧੂਆ ਛੱਡ ਰਹੀ ਹੈ, ਬਹੁਤ ਵਧੀਆ ਬਣਦੀ ਹੈ। ਇਸੇ ਤਰੀਕੇ ਬਣਾਇਆ ਕਰੋ ਤੇ ਖਾਇਆ ਕਰੋ।
ਇਹ ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀ ਵੀ ਮੇਰਾ ਨਵਾਂ ਨਵਾਂ ਚੈਨਲ ਹੈ, ਮੈਂ ਗਰੋ ਕਰਨਾ ਚਾਹੁੰਦੀ ਹਾਂ, ਵੀ ਮੈਂ ਵੀ ਚਾਹੁੰਦੀ ਵੀ ਮੈਂ ਅੱਗੇ ਤੱਕ ਵਧਾਂ ਤੇ ਅੱਗੇ ਤੇ ਮੇਰੀ ਫੈਮਿਲੀ ਮੈਨੂੰ ਵਧਾ ਸਕਦੀ ਹੈ। ਜੇ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀ ਰੈਸਪੀ ਪਸੰਦ ਆਈ ਹੈ ਤੇ ਤੁਸੀਂ ਮੈਨੂੰ ਜ਼ਰੂਰ ਮੇਰੀ ਵੀਡੀਓ ਫੁੱਲ ਵਾਚ ਕਰਿਆ ਕਰੋ ਤੇ ਪੂਰੀ ਫੁੱਲ ਵੇਖਿਆ ਕਰੋ ਤੇ ਮੈਨੂੰ ਦੱਸਿਆ ਕਰੋ। ਜੇ ਕੋਈ ਗਲਤੀ ਵੀ ਹੋਵੇ ਤੇ ਤੁਸੀਂ ਮੇਰੀ ਉਹ ਵੀ ਕੱਢਿਆ ਕਰੋ, ਤਾਂ ਜੋ ਮੈਂ ਆਪਣਾ ਹੱਥ ਹੋਰ ਵੀ ਸਾਫ਼ ਕਰ ਸਕਾਂ ਤੇ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂ, ਵਧੀਆ ਤੋਂ ਵਧੀਆ ਰੈਸਪੀ ਪਾਇਆ ਕਰਾਂ ਤੇ ਵਧੀਆ ਤੋਂ ਵਧੀਆ ਸਬਜ਼ੀਆਂ ਬਣਾ ਕੇ ਤੁਹਾਨੂੰ ਦਿਖਾਇਆ ਕਰਾਂ। ਤੇ ਤੁਸੀਂ ਜ਼ਰੂਰ ਦੇਖਣੀ ਹੈ ਮੇਰੀ ਵੀਡੀਓ, ਫੁੱਲ ਵਾਚ ਕਰਨੀ ਹੈ ਤੇ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰਨਾ ਹੈ। Bye family, bye family, bye.